ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ ਜੀ ਕੱਦੂ ਦਾ ਪਰੌਠਾ। ਕਈ ਵਾਰ ਨਾ ਜੀ ਬੱਚੇ ਕੱਦੂ ਤੋਂ ਜਦੋਂ ਜੀ ਲਹਿ ਜਾਂਦਾ, ਫਿਰ ਕੱਦੂ ਨਹੀਂ ਖਾਂਦੇ ਸਬਜ਼ੀ ਤੋਂ ਰੋਜ਼, ਤੇ ਤਾਂ ਆਪਾਂ ਇਸ ਕੱਦੂ ਦਾ ਪਰੌਠਾ ਬਣਾ ਸਕਦੇ ਹਾਂ। ਪਰੌਠਾ ਬਣਾ ਕੇ ਜੀ ਆਪਾਂ ਉਹਨਾਂ ਨੂੰ ਸਕੂਲ ਟਾਈਮ ਟਿਫਨ ਦੇ ਵਿੱਚ ਵੀ ਪਾ ਸਕਦੇ ਹਾਂ, ਸੁਬਾਹ ਆਪਾਂ ਨਾਸ਼ਤਾ ਵੀ ਕਰ ਸਕਦੇ ਹਾਂ। ਤੇ ਹੁਣ ਆਪਾਂ ਪਹਿਲਾਂ ਲੈਂਦੇ ਜੀ ਕੱਦੂ। ਦੇਖ ਸਕਦੇ ਹੋ ਆਪਾਂ ਇੱਕ ਕੱਦੂ ਲਿਆ ਜੀ, ਤੇ ਕੱਦੂ ਨੂੰ ਆਪਾਂ ਛਿੱਲਦੇ ਹਾਂ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਇਹਨੂੰ ਕੱਦੂਕਸ਼ ਕਰਾਂਗੇ। ਹੁਣ ਆਪਾਂ ਕੱਦੂਕਸ਼ ਕਰ ਰਹੇ ਹਾਂ ਜੀ ਕੱਦੂ ਨੂੰ। ਇਹਦੇ ਵਿੱਚ ਜਿਹੜੇ ਬੀਜ ਨੇਗੇ ਉਹ ਆਪਾਂ ਨਹੀਂ ਪਾਉਣੇ ਜੀ। ਚਾਰ ਚੁਫੇਰਾ ਆਪਾਂ ਇਹਨਾਂ ਦਾ ਲੈਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਬਣਾਉਂਦੇ ਹਾਂ ਪਰੌਠਾ। ਜੇ ਇਸ ਤਰ੍ਹਾਂ ਨਾ ਲੱਛੇ ਬਣ ਜਾਣਗੇ ਕੱਦੂ ਦੇ, ਜਦੋਂ ਛਿਲਕਾ ਆਪਾਂ ਉਤਾਰਨ ਤੋਂ ਬਾਅਦ ਇਹਨੂੰ ਕੱਦੂ ਨੂੰ ਕੱਦੂਕਸ਼ ਕਰਿਆ ਨਾ ਜੀ, ਇਸ ਤਰ੍ਹਾਂ ਲੱਛੇ ਬਣ ਜਾਣਗੇ ਇਹਦੇ ਐਵੇਂ। ਫਿਰ ਆਪਾਂ ਇਹਨਾਂ ਨੂੰ ਨਿਚੋੜਾਂਗੇ ਪਾਣੀ ਇਸ ਦਾ, ਫਿਰ ਤਿਆਰ ਕਰਦੇ ਹਾਂ। ਆਪਾਂ ਨਾ ਜੀ ਕੱਦੂ ਨੂੰ ਕੱਦੂਕਸ ਕਰ ਲਿਆ ਸੀਗਾ ਜੀ। ਆਹ ਦੇਖੋ, ਇਹਦੇ ਇਸ ਤਰ੍ਹਾਂ ਲੱਛੇ ਬਣ ਗਏ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਮਾਨ। ਸਭ ਤੋਂ ਪਹਿਲਾਂ ਤਾਂ ਪਾਵਾਂਗੇ ਜੀ ਆਪਾਂ ਅੱਧੀ ਕੌਲੀ ਆਟਾ, ਅੱਧਾ ਚਮਚਾ ਪਾਵਾਂਗੇ ਜੀ ਆਪਾਂ ਬੇਸਣ ਛੋਲਿਆਂ ਦਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇੱਕ ਲਿਆ ਵੱਡਾ ਪਿਆਜ਼, ਦੋ ਹਰੀਆਂ ਮਿਰਚਾਂ, ਜੀਰਾ, ਜਮੈਣ, ਕਾਲਾ ਨਮਕ ਤੇ ਕਾਲੀ ਮਿਰਚ, ਇਹ ਐਡ ਕਰਾਂਗੇ। ਟੇਸਟ ਅਨੁਸਾਰ ਮਸਾਲੇ। ਇੱਕ ਚਮਚ ਪਾਵਾਂਗੇ ਜੀ ਨਮਕ ਵਾਈਟ, ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਰੈੱਡ ਮਿਰਚ, ਕਿਉਂਕਿ ਤਿੰਨ ਮਿਰਚਾਂ ਪਹਿਲਾਂ ਆਪਾਂ ਗ੍ਰੀਨ ਵੀ ਪਾਈਆਂ ਨੇ। ਤੇ ਬਿਲਕੁਲ ਥੋੜ੍ਹੀ ਪਾਵਾਂਗੇ ਹਲਦੀ। ਤੇ ਹੁਣ ਆਪਾਂ ਇਹਨੂੰ ਗੁੰਨਦੇ ਹਾਂ ਆਟੇ ਨੂੰ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਾਣੀ ਨਹੀਂ ਇਹਦੇ ਵਿੱਚ ਪਾਉਣਾ ਜੀ, ਕਿਉਂਕਿ ਜਿਹੜਾ ਕੱਦੂ ਦਾ ਪਾਣੀ ਆ ਉਹ ਇਹਦੇ ਵਿੱਚ ਹੀ ਹੈ। ਤੇ ਜੇ ਆਪਾਂ ਪਾਣੀ ਹੋਰ ਪਾਵਾਂਗੇ ਤਾਂ ਇਸਨੇ ਢਿੱਲਾ ਹੋ ਜਾਣਾ। ਇਹਨੂੰ ਥੋੜ੍ਹਾ ਜਿਹਾ ਸਖਤ ਗੁੰਨਣਾ ਪਊਗਾ, ਜਿਵੇਂ ਆਪਾਂ ਰੋਟੀ ਬਣਾਉਣੀ ਆ। ਆਟਾ ਸੀਗਾ ਜੀ ਉਹ ਆਪਣਾ ਗੁੰਨ ਚੁੱਕਿਆ। ਹੁਣ ਆਪਾਂ ਇਹਦੇ ਲਾਉਣੇ ਆ ਥੋੜ੍ਹਾ ਜਿਹਾ ਘਿਓ।
ਘਿਓ ਆਪਾਂ ਇਸ ਕਰਕੇ ਲਾ ਕੇ ਰੱਖਿਆ ਜੀ, ਆਪਾਂ ਇਹਨੂੰ 2 ਮਿੰਟ ਨਾ ਰੈਸਟ ਤੇ ਰੱਖਾਂਗੇ ਆਟੇ ਨੂੰ, ਫਿਰ ਪੂਰਾ ਵਧੀਆ ਸਾਫ਼ ਬਣ ਜੂ ਜੀ ਪਰੌਠਾ। ਗੈਸ ਆਪਾਂ ਕਰ ਲਿਆ ਸੀਗਾ ਜੀ ਔਨ, ਤਵਾ ਆਪਾਂ ਰੱਖ ਲਿਆ ਤੇ ਪੇੜਾ ਵੀ ਆਪਾਂ ਬਣਾ ਲਿਆ ਜੀ। ਆਟਾ ਵਧੀਆ ਸੈੱਟ ਹੋ ਗਿਆ ਸੀਗਾ ਤੇ ਨਾਲ ਲੈ ਲਿਆ ਆਪਾਂ ਘਿਓ। ਇਹਦੇ ਵਿੱਚ ਆਪਾਂ ਲਾਵਾਂਗੇ ਜੀ ਹੁਣ ਚੰਗੀ ਤਰ੍ਹਾਂ ਘਿਓ, ਕਿਉਂਕਿ ਥੋੜ੍ਹਾ ਜਿਹਾ ਇਹ ਖੁਸ਼ਕ ਹੁੰਦਾ ਜੀ, ਤਾਂ ਕਰਕੇ ਇਹਨੂੰ ਘਿਓ ਦੀ ਮਾਤਰਾ ਥੋੜ੍ਹੀ ਵੱਧ ਚਾਹੀਦੀ ਹੈ। ਆਪਣਾ ਹੀ ਘਿਓ ਲਾ ਲਈਏ ਥੋੜ੍ਹਾ ਜਿਹਾ। ਬਾਕੀ ਤੁਸੀਂ ਦੇਖ ਸਕਦੇ ਹੋ, ਪਰੌਠਾ ਬਿਲਕੁਲ ਚੌਰਸ ਬਣ ਚੁੱਕਿਆ। ਆਟਾ ਗੁੰਨਣ ਤੋਂ ਬਾਅਦ ਜੀ ਜ਼ਰੂਰ 2 ਮਿੰਟ ਨਾ ਰੈਸਟ ਤੇ ਰੱਖਿਓ, ਕਿਉਂਕਿ ਇਹਦੇ ਨਾਲ ਜਿਹੜਾ ਆਟਾ ਹੈਗਾ ਉਹ ਚੰਗੀ ਤਰ੍ਹਾਂ ਪੂਰਾ ਸੈੱਟ ਹੋ ਜਾਂਦਾ ਹੈਗਾ। ਸੈੱਟ ਹੋਣ ਤੋਂ ਬਾਅਦ ਹੀ ਪਰੌਠਾ ਤਿਆਰ ਕਰਿਓ। ਬੱਚੇ ਵੀ ਬਹੁਤ ਖੁਸ਼ ਹੋਣਗੇ ਜੀ ਖਾ ਕੇ, ਜਦੋਂ ਆਪਾਂ ਉਹਨਾਂ ਦਾ ਟਿਫਨ ਤਿਆਰ ਕਰਾਂਗੇ ਸਵੇਰ ਸਕੂਲ ਟਾਈਮ। ਹੁਣ ਆਪਾਂ ਇਹਨੂੰ ਲਾਉਂਦੇ ਹਾਂ ਘਿਓ ਚੰਗੀ ਤਰ੍ਹਾਂ। ਤੁਸੀਂ ਵੇਖ ਸਕਦੇ ਹੋ, ਜਿਹੜੇ ਕੱਦੂ ਦੇ ਲੱਛੇ ਨੇ ਉਹ ਵੀ ਹਲਕੇ ਹਲਕੇ ਨਜ਼ਰ ਆਉਣ ਲੱਗ ਗਏ, ਕਿਉਂਕਿ ਜਦੋਂ ਸੇਕ ਲੱਗ ਗਿਆ ਜੀ, ਪਰੌਂਠੇ ਨੂੰ ਰੜ ਗਿਆ ਨਾ, ਤਾਂ ਕਰਕੇ। ਹੁਣ ਗੋਲ ਪਰੌਠਾ ਵੀ ਤੁਸੀਂ ਰੈਡੀ ਕਰ ਸਕਦੇ ਹੋ ਜੀ, ਜੇ ਗੋਲ ਬਣਾਉਣਾ ਹੈ। ਚੌਰਸ ਬਣਾਉਣਾ, ਚੌਰਸ ਵੀ ਬਣ ਜੂਗਾ ਜੀ, ਤਿੰਨ ਕੁੰਜਾ ਵੀ ਬਣ ਜੂਗਾ, ਆਪਣੀ ਚੋਇਸ ਹੈ। ਜਿਵੇਂ ਵੀ ਆਪਾਂ ਬਣਾਉਣਾ, ਹਰ ਤਰੀਕੇ ਨਾਲ ਬਣ ਜੂਗਾ ਇਹ। ਕੱਦੂ ਵਾਲਾ ਪਰੌਠਾ ਬਣ ਕੇ ਜੀ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਬਣਿਆ ਜੀ। ਨਾਲ ਰੱਖਿਆ ਜੀ ਦਹੀਂ, ਹਰੀ ਮਿਰਚ ਤੇ ਮਿਕਸ ਅਚਾਰ। ਦੇ ਵਿੱਚ ਬਣਾ ਕੇ ਜ਼ਰੂਰ ਚੈੱਕ ਕਰਿਓ, ਕਿਉਂਕਿ ਇਹ ਪਰੌਠੇ ਜੀ ਬਹੁਤ ਟੇਸਟੀ ਬਣਦੇ ਨੇ ਤੇ ਨਾਲੇ ਆਪਣੇ ਬੱਚੇ ਖੁਸ਼ ਹੁੰਦੇ ਨੇ ਜੀ, ਨਾਲੇ ਆਪਾਂ ਵੀ ਸਵੇਰ ਨਾਸ਼ਤਾ ਕਰ ਸਕਦੇ ਹਾਂ। ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ।